Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨ ਘੱਗਰ ਨਦੀ ਦੇ ਨਾਲ ਲੱਗਦੇ ਹੜ੍ਹ ਸੰਭਾਵੀ ਇਲਾਕਿਆਂ ਦਾ ਦੌਰਾ ਕਰਕੇ ਜ਼ਮੀਨੀ ਪੱਧਰ ਤੇ ਹੜ੍ਹਾਂ ਨਾਲ ਨਜਿੱਠਣ ਸੰਬੰਧੀ ਤਿਆਰੀਆਂ ਦਾ ਜਾਇਜ਼ਾ ਲਿਆ। ਮੁੱਖ ਮੰਤਰੀ ਨੇ ਸੂਬਾ ਸਰਕਾਰ ਦੇ ਉੱਚ ਅਧਿਕਾਰੀਆਂ ਦੇ ਨਾਲ ਘੱਗਰ ਨਦੀ ਦੇ ਨਾਲ ਲੱਗਦੇ ਇਲਾਕਿਆਂ ਦਾ ਦੌਰਾ ਕਰਕੇ ਹੜ੍ਹਾਂ ਤੋਂ ਬਚਾਅ ਦੇ ਲਈ ਕੀਤੇ ਜਾ ਰਹੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਹੁਣ ਸਮਾਂ ਪਹਿਲਾਂ ਵਰਗਾ ਨਹੀਂ ਰਿਹਾ, ਜਦੋਂ ਸੂਬੇ ਦੇ ਮੁਖੀ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਉਦੋਂ ਕਰਦੇ ਸਨ ਜਦੋਂ ਇਲਾਕਾ ਪਾਣੀ ਵਿੱਚ ਡੁੱਬ ਰਿਹਾ ਹੁੰਦਾ ਹੈ। ਭਗਵੰਤ ਮਾਨ ਨੇ ਕਿਹਾ ਕਿ ਪਹਿਲੇ ਆਗੂਆਂ ਨੇ ਮਹਿਜ਼ ਫੋਟੋਆਂ ਖਿਚਾਉਣ ਦੇ ਲਈ ਅਜਿਹੇ ਮੌਕਿਆਂ ਦੀ ਵਰਤੋਂ ਕੀਤੀ ਹੈ ਅਤੇ ਲੋਕਾਂ ਦੀ ਸੁਰੱਖਿਆ ਤੇ ਸਰੋਕਾਰਾਂ ਦੀ ਕੋਈ ਪਰਵਾਹ ਨਹੀਂ ਕੀਤੀ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਇਸ ਦੇ ਉਲਟ ਉਹਨਾਂ ਨੇ ਹੜ੍ਹਾਂ ਤੋਂ ਬਚਾਉਣ ਦੇ ਲਈ ਚੱਲ ਰਹੇ ਕੰਮਾਂ ਦਾ ਜਾਇਜ਼ਾ ਲੈਣ ਦੇ ਲਈ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ। ਉਹਨਾਂ ਕਿਹਾ ਕਿ ਇਸ ਦੇ ਨਾਲ ਇਹ ਵੀ ਯਕੀਨੀ ਬਣਾਇਆ ਜਾਵੇਗਾ ਕਿ ਹੜ੍ਹਾਂ ਤੋਂ ਬਚਾਅ ਦਾ ਕੰਮ ਪ੍ਰਭਾਵਸ਼ਾਲੀ ਢੰਗ ਦੇ ਨਾਲ ਕੀਤਾ ਜਾ ਸਕੇ ਅਤੇ ਲੋਕਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਨੂੰ ਸੂਬੇ ਦੇ ਲੋਕਾਂ ਨੇ ਵੱਡਾ ਫਤਵਾ ਦੇ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਅਤੇ ਉਹ ਇਸ ਕੰਮ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਣਗੇ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਇੱਥੇ ਮੌਕਾ ਦੇਖਣ ਦੀ ਬਜਾਏ ਪਹਿਲਾਂ ਹੀ ਆ ਜੀ, ਪਹਿਲਾਂ ਹੀ ਕੋਈ ਪ੍ਰਬੰਧ। ਮੈਂ ਤਾਂ ਹੀ ਅੱਜ ਇੱਥੇ ਪਹੁੰਚਿਆ ਕਿ ਬੋਰੀਆਂ ਦਾ ਖਾਸ ਤੌਰ ਤੇ ਬੰਨ ਜਿਹੜੇ ਮਜ਼ਬੂਤ ਇੰਨੇ ਹੋਣ ਕਿ ਮਤਲਬ ਕਈ ਵਾਰੀ ਇੰਚਸ ਤੇ ਹੀ ਲੰਘ ਜਾਂਦਾ, ਇੰਚਸ ਤੇ ਪੰਜ ਸੱਤ ਇੰਚ ਹੋਰ ਹੋ ਜਾਂਦਾ ਤਾਂ ਮਾਰੇ ਗਏ ਸੀ, ਪੰਜ ਸੱਤ ਇੰਚ ਥੱਲੇ ਰਹਿ ਗਿਆ ਜਾਂ ਬੋਰੀਆਂ ਵਧੀਆ ਲੱਗੀਆਂ ਹੋਈਆਂ ਸੀ। ਮੈਨੂੰ ਪਤਾ ਮੈਂ ਜਦੋਂ ਐਮਪੀ ਸੀਗਾ ਉਦੋਂ ਵੀ ਕਈ ਵਾਰੀ ਟੋਹਾਣੇ ਤੋਂ ਬੋਰੀਆਂ ਦਾ ਇੰਤਜ਼ਾਮ ਕਰਦੇ, ਕਈ ਵਾਰੀ ਕਹਿੰਦੇ ਜੇਸੀਬੀ ਜਿਹੜੀ ਉਹ ਉੱਥੇ ਚੱਲਦੀ ਹੈ ਪਰਲੇ ਪਾਸੇ, ਉਹ ਪੰਚਕੂਲੇ ਤੋਂ ਮਿਲਦੀ। ਸੋ ਅਸੀਂ ਇਹ ਕਿਹਾ ਪਹਿਲਾਂ ਹੀ ਕਰੀਏ, ਉਹ ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਉਹ ਕੰਮ ਨਹੀਂ ਕਰਨਾ ਪਹਿਲਾਂ ਹੀ, ਕਿਉਂਕਿ ਲੋਕ ਆ ਜਿਹੜੇ ਪਬਲਿਕ ਆ, ਇਹਨਾਂ ਤੋਂ ਵੱਧ ਕੋਈ ਨਹੀਂ ਜਾਣਦਾ ਇਸ ਦਰਿਆ ਨੂੰ ਵੀ ਕਿੱਥੋਂ ਟੁੱਟਦਾ ਹੈ, ਕਦੋਂ ਟੁੱਟਦਾ ਹੈ। ਸੋ ਇਹਨਾਂ ਦੀ ਮਦਦ ਤੋਂ ਬਿਨਾਂ ਨਹੀਂ ਕੰਮ ਚੱਲ ਸਕਦਾ, ਤਾਂ ਕਰਕੇ ਮੈਂ ਇੱਥੇ ਆਇਆ।
Subscribe to One India channel and never miss an update.